ਫੇਰ ਤੂੰ ਕਹਿੰਦਾ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰਲੇ ਲੋਟ ਨਹੀਂ ਕਰ ਸਕੀ ਤੈਨੂੰ ਡਾਕਟਰ ਗੁਰਪ੍ਰੀਤ ਤੇਰੀ ਸੈਕੰਡ ਘਰਲੇ ਲੋਟ ਨਹੀਂ ਕਰ ਸਕੀ ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਉ ਕਿਉਂ ਜਨਾਨੀ ਦਸ਼ਾ ਗਣ ਪਹੁੰਚਾਉਣਾ ਭਗਵੰਤ ਮਾਨ ਨੂੰ ਹੁਣ ਤੀਜਾ ਵਿਆਹ ਕਰਾਉਣਾ ਹੈ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ ਨਾ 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾੜੇ ਆਏ ਕਿ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ ਕਿ ਤੋਂ ਬੰਦੇ ਬੰਦੇ ਲਾਈਕ ਕਰਦਾ ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਾ ਹੁੰਦਾ ਪਤਾ ਨਾ ਭਗਵੰਤ ਮਾਨ ਦੀ ਉਹਨਾਂ ਤੇ ਦੇਣ ਨਹੀਂ ਆਏ ਕਿ ਉਹ ਤੈਨੂੰ ਐ ਪੋਸ ਕਰੂਗਾ ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵੋਟੀ ਹੈਗੀ ਹੁਣ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ ਬੜੀਆਂ ਚਨੂਨੇ ਲੜੇ ਹੋਏ ਆ ਕਿਉਂਕਿ ਭਗਵੰਤ ਮਾਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਪਰਕੇ ਵਰਨੇ ਫਲੋਰ ਲੈ ਆ ਪਰਕੇ ਕੇ ਨਾ ਫਲੋਰ ਲਿਆ ਬੰਦਾ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ ਕਦੇ ਕਿਸੇ ਦੀ ਇੰਨੀ ਹਿੰਮਤ ਇੰਨੀ ਜ਼ੁਰਤ ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ ਲਵ ਲੈਟਰ ਭੇਜ ਸਕੇ ਲਵ ਕਿੱਡਾ ਬੇਸ਼ਰਮ ਬੰਦਾ ਦੇਖੋ ਕਾਨੂੰਨੀ ਨੋਟਿਸ ਆਇਆ ਤੇ ਲਵ ਲੈਟਰ ਦੱਸ ਰਿਹਾ ਹੱਸ ਕੇ ਇਹ ਉਹਨੂੰ ਕਹਿੰਦੀ ਆ ਦੁਨੀਆ ਦਾ ਮਹਾ ਬੇਸ਼ਰਮ ਬੰਦਾ ਸੋ ਹਾਂਜੀ ਭਾਈ ਚਿੱਟੇ ਦਾ ਕੰਮ ਤੂੰ ਕੀਤਾ ਮਜੀਠਿਆ ਹੁਣ ਜਿਹੜੀ ਖਬਰ ਆਈ ਹੈ ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਛੱਟਾ ਵੇਚਿਆ ਹੁਣ ਤੂੰ ਕਹਿਣਾ ਹੈ ਭਗਵੰਤ ਮਾਨ ਨੂੰ ਦੇਖ ਵੱਡਾ ਤੂੰ ਮਿੱਥੋਂ ਮਰਜ ਮੇਰੇ ਭਰਾ ਦੇ ਫਲਾਲਾ ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ ਪਰ ਸੌਰੀ ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਅਪਯੋਗ ਨਹੀਂ ਕਰੂੰਗੀ ਆਪਣੀ ਜ਼ਿੰਦਗੀ ਜ਼ਿੰਦਗੀ ਜੋ ਬੰਦਾ ਡਰਗ ਵੇਚਦਾ ਹੋਵੇ ਜਾਂ ਜੋ ਬੰਦਾ ਦੇ ਵਪਾਰ ਦਾ ਧੰਦਾ ਕਰਦਾ ਹੋਵੇ ਕੁੜੀਆਂ ਨੂੰ ਪ੍ਰੋਸਟੀਚਨ ਚ ਪਾਉਂਦਾ ਹੋਵੇ ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫਰਤ ਆਇਆ ਉਹਨਾਂ ਨੂੰ ਕਦੇ ਵੀ ਮੈਂ ਜੀ ਤੁਸੀਂ ਆਪ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਕبھی ਨਹੀਂ ਕਹੂੰਗੀ ਇੱਕ ਤੱਕ ਪੂਰ ਤੇ ਸੀਰੀਅਲ ਦੇਖੇ ਨਾ ਉਹਦੇ ਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਹੈ ਨਹੀਂ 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 ਕਦੇ ਨਹੀਂ ਕਹੂੰਗੀ ਫੇਰ ਤੂੰ ਕਹਿੰਦਾ ਵੀ ਤੇਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੇ ਲੋਟ ਨਹੀਂ ਕਰ ਸਕੀ ਤੈਨੂੰ ਡਾਕਟਰ ਗੁਰਪ੍ਰੀਤ ਤੇਰੀ ਸੈਕੰਡ ਘਰ ਵਾਲੇ ਲੋਟ ਨਹੀਂ ਕਰ ਸਕੀ ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਉ ਕਿਉਂ ਜਨਾਨੀ ਦਸ਼ਾ ਗਣ ਪਹੁੰਚਾਉਣਾ ਭਗਵੰਤ ਮਾਨ ਨੂੰ ਹੁਣ ਤੀਜਾ ਵਿਆਹ ਕਰਾਉਣਾ ਗੱਲਾਂ ਕਿਦਾਂ ਦੀਆਂ ਓਛੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਆ ਆਪਣੇ ਜਿਹੜੇ ਸ਼ਬਦ ਹੈ ਨਾ ਮੰਨਿਆ ਕਿ ਜੀਬ ਗਿੱਲੀ ਥਾਂ ਜ਼ੁਬਾਨ ਲੱਗੀ ਆ ਫਿਸਲ ਜਾਂਦੀ ਆ ਇਹ ਚ ਹੱਡੀ ਨਹੀਂ ਹੁੰਦੀ ਕਹਿੰਦੇ ਹੱਡੀਆਂ ਤੜਾ ਦਿੰਦੀ ਆ ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਹਰ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਵੋਟੀਆਂ ਨੂੰ ਆਪ ਨੀ ਵਸਤਰ ਕਰ ਦਿੰਦੇ ਆ ਸਮਾਜ ਦੇ ਵਿੱਚ ਮੇਰੀ ਜਨਨੀ ਚਾਂਸੀ ਦੀ ਰਾਣੀ ਆ ਤੋਪ ਆ ਏਕ 47 ਆ ਹੈ ਕੀ ਆ ਵੀ ਜਿਹੜਾ ਉਹਨੂੰ ਲੋਟ ਕਰ ਲੂਗੀ ਅਮਾਨਦਾਰੀ ਨਾਲ ਮਜੀਠੇ ਇਕੱਲੇ ਬਹਿ ਕੇ ਸੋਚੀ ਕਿ ਡਰਗ ਨਹੀਂ ਵੇਚਿਆ ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਵ ਵਪਾਰ ਦਾ ਧੰਦਾ ਤੇ ਡਰੱਗ ਦਾ ਧੰਦਾ ਨੈਨਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀਆਂ ਬਿਲਕੁਲ ਮੈਚ ਕਰ ਰਹੀਆਂ ਦੇਵ ਵਪਾਰ ਜਿਹੜੇ ਸਾਡੇ ਕੁਛ ਪੰਜਾਬੀ ਗਾਂਹ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਵ ਵਪਾਰ ਚ ੱੱਕਾ ਮਾਰ ਰਹੇ ਨੇ ਨਾ ਉਹਨਾਂ ਦੇ ਜਿਸਮਾਂ ਦੀ ਕਮਾਈ ਖਾ ਰਿਆ ਜਿਹਨੂੰ ਦੇਵ ਵਪਾਰ ਕਹਿੰਦੇ ਆ ਪਰ ਕੁੜੀਆਂ ਜਿਸਮ ਵੇਚਦੀਆਂ ਉਹ ਜਿਹੜੇ ਵੇਚਣ ਜਿਹਨਾਂ ਨੂੰ ਪੈਸੇ ਮਿਲਦੇ ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨੂੰ ਸੇਮ ਡਰੱਗ ਵੀ ਦੇ ਨਾਲ ਹੀ ਰਿਲੇਟਡ ਆ ਉਸੀਂ ਡਰੱਗ ਦਾ ਬਿਜ਼ਨਸ ਕੀਤਾ ਬੇਪਨਾ ਪੰਜਾਬ 'ਚ ਡਰੱਗ ਫੈਲਾਇਆ ਜਵਾਨ ਧੀਆਂ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ ਉਹ ਡਰੱਗ ਨਸਾਂ ਦੇ ਥਰੂ ਦੇਹ ਦੇ ਅੰਦਰ ਜਾਂਦਾ ਸੋ ਦੇ ਵਪਾਰ ਤੇ ਡਰੱਗ ਇੱਕੋ ਹੀ ਗੱਲ ਆ ਉਹ ਬੱਚੇ ਜਦੋਂ ਮਰਦੇ ਆ ਨਾ ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ ਨੀਂਦ ਨਹੀਂ ਆਉਂਦੀ ਉਹਨਾਂ ਨੂੰ ਕੋਸਦੀਆਂ ਤੁਹਾਡੇ ਵਰਗੇ ਲੋਕਾਂ ਨੂੰ ਵਾਦ ਦੋਆਵਾਂ ਦਿੰਦੀਆਂ ਸੁਣਨ ਚ ਇੱਕ ਗੱਲ ਆਈ ਕਿ ਮੰਜੀਠੇ ਦੀ ਜਿਹੜੀ ਜਨਾਨੀ ਆ ਕਹਿੰਦੇ ਇਦਾਂ ਪਰਸਾਂ ਚ ਪਾ ਪਾ ਕੇ ਡਰਗਸ ਸਪਲਾਈ ਕਰਦੀ ਰਹੀ ਐ ਇਹ ਮੈਂ ਨਹੀਂ ਕਹਿੰਦੀ ਇਹ ਗੱਲ ਮੈਨੂੰ ਸੁਣਨ ਚਾਹੀ ਉਹ ਵੀਡੀਓ ਸੁਣੀ ਮੈਂ ਇੱਕ ਸੌ ਲੱਖ ਦੀਆਂ ਲਾਲਤਾ ਇੱਕ ਔਰਤ ਕਹਿੰਦੇ ਇੱਕ ਔਰਤ ਉਹ ਹੁੰਦੇ ਚ ਦੂਜੀ ਔਰਤ ਦਾ ਦਰਦ ਸਮਝਦੀ ਐ ਪਰ ਅੱਜ ਦੇ ਟਾਈਮ ਚ ਇੱਕ ਔਰਤ ਜਿਹੜੀ ਖੁਦ 9 ਮਹੀਨੇ ਬੱਚੇ ਨੂੰ ਕੱਖ ਚ ਰੱਖ ਕੇ ਉਹਨੂੰ ਸੀਜਦੀ ਐ ਉਹਨੂੰ ਇਸ ਦੁਨੀਆ ਚ ਲੈ ਕੇ ਆਂਦੀ ਐ ਨਵਾਂ ਜਨਮ ਦਿੰਦੀ ਐ ਉਹੀ ਔਰਤ ਡਰਗ ਸਪਲਾਈ ਕਰੇ ਸਾਡੇ ਪੰਜਾਬ ਚ ਸਾਡੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਮਾਰਦਾ ਤੁਸੀਂ ਨਸਲ ਖਤਮ ਕਰਦੀਆਂ ਇੱਕ ਪਾਸੇ ਕਹਿੰਦੇ ਹੋ ਕਿ ਰਜੀਵ ਗਾਂਧੀ ਨੇ ਕਿਹਾ ਸੀ ਇਨਕੀ ਨਸਲੇ ਖਤਮ ਕਰ ਦੂੰਗਾ ਰਜੀਵ ਗਾਂਧੀ ਤਾਂ ਮਰੇ ਮੁੱਤਾਂ ਬੀਤ ਗਿਆ ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ ਤੁਸੀਂ ਡਰਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਨੂੰ ਬਰਬਾਦ ਕੀਤਾ ਉਧਰ ਸੁਖਵੀਰ ਬਾਦਲ ਦੀ ਵੀਡੀਓ ਦੇਖੀ ਉਹ ਕਹਿ ਰਿਹਾ ਜੀ ਮੇਰੇ ਟਾਈਮ ਚ ਜਿਹੜੀਆਂ ਬੇਅਦਬੀਆਂ ਹੋਈਆਂ ਜੀ ਮਾਫੀ ਦੋ ਜੀ ਆ ਹੁਣ ਮਾਫੀਆਂ ਯਾਦ ਆ ਗਈਆਂ ਬਾਦਲ ਸਾਹਿਬ बदल साहब अब क्यों माफी याद आई आपको इतने टाइम कौन सी ऐसी कुंभकर्ण की नींद सो रहे थे आप जो आप अब उठे हैं अरे आपके राज में क्या गुंडागर्दी बदमाशी ड्रग्स क्या कुछ नहीं हुआ है आपने सिर्फ अपना बिजनेस बढ़ाया है पंजाब में हर जगह से जहां मौका मिला आपने सिर्फ पैसे कमाए कोई छडी है जितो तुसी, तुसी नोट नहीं कमाए दस दो मेनू ਰੇਤਾ ਦੀ ਟਰਾਲੀਆਂ ਤੱਕ ਨਹੀਂ ਛੱਡੀਆਂ ਤੁਸੀਂ ਸ਼ੁਕਰ ਹੈ ਤੁਸੀਂ ਜਿਹੜੇ ਆ ਬਚਾਰੇ ਸੀਵਰ ਸਿਸਟਮ ਸਾਫ਼ ਕਰਦੇ ਆ ਇਹਨਾਂ ਤੋਂ ਨਹੀਂ ਕਹਤਾ ਵੀ ਜੇ ਤੁਸੀਂ 250 ਲੈ ਰਹੇ ਹੋ ਸੀਵਰ ਸਾਫ਼ ਕਰਨ ਦਾ ਉਹ ਗੱਲ ਸੁਣ ਲਓ 75 ਰੁਪਏ ਮੇਰਾ ਐ 100 ਰੁਪਏ ਮੇਰਾ ਚ ਬਹੂਗਾ ਹਿੱਸਾ ਤੁਸੀਂ ਉਹ ਛੱਡਤਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਜਿ ਚੁੱਲ੍ਹੇ ਉੱਪਰ ਪਾਣੀ 'ਚ ਡੁੱਬ ਕੇ ਮਰ ਜਾਓ ਇੰਨਾ ਬੇਪਰਵਾਹ ਦੌਲਤ ਤੁਸੀਂ ਪੰਜਾਬ ਚ ਲੁੱਟੀ, ਕਮਾਈ, ਕੰਗਾਲ ਕਰਕੇ ਰੱਖਤਾ ਪੰਜਾਬ ਨੂੰ। ਨਸ਼ਿਆਂ ਤੇ ਅੱਜ ਦੀ ਨੌਜਵਾਨ ਪੀੜੀ ਲਾਤੀ। ਪਹਿਲਾਂ ਤਾਂ ਮੁੰਡੇ ਨਸ਼ਾ ਕਰਦੇ ਸੀ ਹੁਣ ਤਾਂ ਕੁੜੀਆਂ ਕਰਨ ਲੱਗੀਆਂ। ਆ ਥੋੜਾ ਇੱਕ ਦਿਨ ਪਹਿਲ ਦੀ ਬ੍ਰੈਂਟਨ ਦੀ ਖਬਰ ਆ। ਪੁਲਿਸ ਨੇ ਇੱਕ ਸਟੂਡੈਂਟ ਕੁੜੀ ਫੜੀ ਆ ਜਿਹੜੀ ਕਾਰ ਫੜੀ ਉਹ ਕਾਰ ਵਿੱਚੋਂ ਲੀਦੀ ਆ ਤੇ ਉਸ ਸਟੂਡੈਂਟ ਕੁੜੀ ਕੋਲੋਂ ਡਰਗ ਲੱਭ ਮਿਲੇ। ਉਹਦਾ ਪੂਰਾ ਨਾਮ ਨਹੀਂ ਦੱਸਿਆ। ਲਾਸਟ ਨੇਮ ਕੀ ਆ ਉਹਦਾ? ਗੌਰ ਫਰਮਾਇਓ ਜਨਾਬ ਜੀ? ਕੌਰ। ਸਿੰਘ ਤੇ ਕੌਰ ਕਿਹਦੇ ਮਗਰ ਲੱਗਦਾ ਸਾਡੇ ਪੰਜਾਬੀਆਂ ਦੇ। ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਕੋਰਾ ਕਿਉਂ ਕੁੜੀਆਂ ਕਨੇਡਾ ਅਮਰੀਕਾ ਦੇ ਦੇਸ਼ਾਂ ਚ ਜਾ ਕੇ ਦੇ ਵਪਾਰ ਦੇ ਧੰਦੇ ਚ ਪੈ ਗਈਆਂ ਕਿਉਂ ਕੁੜੀਆਂ ਮੁੰਡੇ ਡਰਗ ਵੇਚਣ ਲੱਗ ਗਏ ਆ ਡਰਗ ਕਰਨ ਲੱਗ ਗਏ ਵਾਈ ਇੱਕ ਰੀਜ਼ਨ ਦੱਸੋ ਮੈਨੂੰ ਜੇ ਤੁਸੀਂ ਕਹਿੰਦੇ ਪੰਜਾਬ ਚ ਆਏ ਆ ਪੰਜਾਬ ਉਹ ਹੈ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ ਪੰਜਾਬ ਭਗਵੰਤ ਮਾਨ ਨੂੰ ਤਾਂ ਹਲੇ ਜਨਾਬ ਜੀ 2 ਸਾਲ ਹੀ ਆਏ ਆ ਉਹ ਪਹਿਲੇ ਤਾਂ ਸੀਐਮ ਨਹੀਂ ਸੀ ਨਾ ਪੰਜਾਬ ਦੇ ਉਹਨਾਂ ਨੂੰ ਤਾਂ ਹਲੇ 2 ਸਾਲ ਹੋਇਆ ਜਿਹੜਾ ਕੰਮ ਤੁਹਾਡੀਆਂ ਬਿਲਡਿੰਗਾਂ ਨੇ ਦਰ ਤੋਂ ਤੁਸੀਂ ਗੰਦ ਪਾਇਆ ਪੰਜਾਬ 'ਚ ਉਹ ਬੰਦਾ 2 ਸਾਲ 'ਚ ਕਿੱਦਾਂ ਝਾੜੂ ਨਾਲ ਸਾਫ਼ ਕਰ ਦੂ ਜਦੋਂ ਗੰਦ ਬਹੁਤ ਜ਼ਿਆਦਾ ਹੁੰਦਾ ਨਾ ਘਰ 'ਚ ਘੱਟ ਸਾਫ਼ ਕਰਨ ਲੋਗਾਂ ਨੂੰ ਟਾਈਮ ਲੱਗਦਾ ਪੰਜਾਬ ਤਾਂ ਬਹੁਤ ਵੱਡਾ ਸੂਬਾ ਹੈ ਉਹਨੂੰ ਵੀ ਸਾਫ਼ ਕਰਨ ਨੂੰ ਹਲੇ ਟਾਈਮ ਲੱਗੇਗਾ ਮੈਂ ਤਾਂ ਕਹਿੰਦੀ ਹਾਂ ਮਾਨਸਾ ਵਾਲੇ 5 ਸਾਲ ਪੂਰੇ ਕਰਨੇ 5 ਸਾਲ ਹੋਰ ਆਉਣ ਵਾਲੇ ਚੋਂ 10 ਸਾਲ ਦਾ ਟਾਈਮ ਦਿੱਤਾ ਜਾਵੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਸਮਾਜ ਨੂੰ ਸੁਧਾਰਨਾ ਡਰਗ ਨੂੰ ਰੋਕਣਾ ਇੱਥੇ ਸਭੇ ਬਿਗ ਡੀਲ ਤੇ ਬੰਦੇ ਨੂੰ ਟਾਈਮ ਚਾਹੀਦਾ ਅੱਜ ਭਗਵੰਤ ਮਾਨ ਨੇ ਤੁਹਾਡੇ ਚਿੱਠੇ ਖੋਲਤੇ ਤਾਂ ਸਭ ਨੂੰ ਨੋਟਿਸ ਜਾਰੀ ਹੈ ਜੋ ਜੋ ਡਰੱਗ ਵੇਚਦੇ ਸੀ ਕੰਮ ਕਰਦੇ ਸੀ ਹੁਣ ਤੁਹਾਡੇ ਲੱਗੇ ਚਨੂਣੇ ਹੁਣ ਤੁਸੀਂ ਭੱਜਦੇ ਫਿਰਦੇ ਹੋ ਚਿੱਠੀਆਂ ਨੂੰ ਲਵ ਲੈਟਰ ਰੱਖਦੇ ਹੋ ਕਦੀ ਕਹਿੰਦਾ ਮੇਰੀ ਜਨਾਨੀ ਤੈਨੂੰ ਦੇਖੂ ਦੇਖ ਲੈ ਬਾਈ ਤੇਰੀ ਜਨਾਨੀ ਵੀ ਅਸੀਂ ਵੀ ਭਗਵੰਤ ਨਾਲ ਹੀ ਸਟੈਂਡ ਕਰਦੇ ਆਂ ਫਿਰ ਸ਼ਰਮ ਆਣੀ ਚਾਹੀਦੀ ਇੱਕ ਜਨਾਨੀ ਜਾਤ ਨੂੰ ਹੋ ਕੇ ਡਰੱਗ ਦਾ ਕੰਮ ਕਰ ਰਹੀ ਆ ਥੈਟਸ ਅ ਵੈਰੀ ਬੈਡ ਵੈਰੀ ਬੈਡ ਤੁਸੀਂ ਇੱਕ ਵਾਰ ਸੋਚਿਆ ਜੇ ਤੁਸੀਂ ਜੱਟ ਸਿੱਖ ਫੈਮਲੀ ਹੋ ਤੁਸੀਂ ਇੱਕ ਵਾਰ ਸੋਚਿਆ ਤੁਸੀਂ ਆਪਣੇ ਸਿੱਖਾਂ ਦੇ ਧੀ ਪੁੱਤੀ ਬਰਬਾਦ ਕਰਤੇ ਸੱਚੀ ਕਦੀ ਗੱਲ ਬਹਿ ਕੇ ਗੁਰੂ ਮਹਾਰਾਜ ਜੀ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਸੀ ਤੁਸੀਂ ਪੈਸੇ 'ਚ ਇੱਕ ਕਮ ਜਿਠੀਆਂ ਤੇ ਕਾ ਬਾਦਲ ਇਹ ਇੰਨੇ ਅੰਨੇ ਹੋਏ ਪੈਸੇ ਵਿੱਚ ਇਹ ਦੌਲਤ ਦੇ ਸਰੂਰ ਦੇ ਵਿੱਚ ਇੰਨੇ ਅੰਨੇ ਹੋਏ ਪੈਸੇ ਸਵਿਫਟ ਬੈਂਕ ਅਕਾਊਂਟ ਤੁਹਾਡੇ ਆ ਬਾਹਰ ਵਿਦੇਸ਼ਾਂ 'ਚ ਜਿਹੜੇ ਬਿਜ਼ਨਸ ਤੁਸੀਂ ਖੋਲੇ ਆ ਬਾਹਰ ਘਰ ਲੈ ਕੇ ਬੈਠੇ ਹੋ ਉਹ ਕਿੱਥੇ ਲੈ ਕੇ ਜਾਓਗੇ ਇੰਨੀ ਦੌਲਤ ਮੈਂ ਦੱਸਦਾ ਦੋ ਕਿੱਥੇ ਲੈ ਕੇ ਜਾਓਗੇ 220 ਗ੍ਰਾਮ ਦੀ ਸੋਲ ਹੁੰਦੀ ਹੈ ਬੰਦੇ ਦੇ ਬੋਡੀ ਵਿੱਚ ਜਦੋਂ ਨਿਕਲਣੀ ਆ ਫਰਰ ਕਰਕੇ ਨਿਕਲ ਜਾਣੀ ਆ ਨਾਲ ਹੀ ਜਾਣਾ ਜੇ ਸੋਚ ਰਹੇ ਹੋ ਸਾਡੇ ਬੱਚੇ ਤਾਂ ਰਾਜ ਕਰਨਗੇ ਬੱਚੇ ਕਿਨੇ ਵੇਖਿਆ ਤੁਹਾਨੂੰ ਕੀ ਪਤਾ ਤੁਹਾਡੇ ਮਰਦੇ ਤੁਹਾਡੇ ਬੱਚੇ ਵੀ ਉੱਡ ਜਾਣ ਜਲਾਲਉਦੀਨ ਮੁਹੰਮਦ ਅਕਬਰ ਨੇ ਫਤਿਹਪੁਰ ਸਿਕਰੀ ਜਿਹੜਾ ਮਹਿਲ ਬਣਾਇਆ ਸੀ ਨਾ ਲਾਲ ਪੱਥਰ ਮੰਗਾ ਕੇ ਰਾਜਸਥਾਨ ਤੋਂ ਕਹਿੰਦਾ ਐਸਾ ਮਹਿਲ ਕਿਤੇ ਨਹੀਂ ਹੋਊਗਾ ਹਜ਼ਾਰਾਂ ਸਾਲ ਕਹਿੰਦਾ ਮਹਿਲ ਟੁੱਟੂਗਾ ਨਹੀਂ ਇਹਦੀ ਦੁਵਾਰ ਐਵੇਂ ਰਹਿਣਗੀਆਂ ਤੇ ਗੱਲ ਵੀ ਸੱਚ ਆ ਅੱਜ ਤੁਸੀਂ ਸਾਡਾ ਇਤਿਹਾਸ ਦੇਖ ਲਓ ਸਿੱਖਾਂ ਦੇ ਜਿਹੜੇ ਪੁਰਾਣੇ ਜਿੰਨੇ ਤੁਸੀਂ ਲਾ ਲੋ ਸ਼ਹੀਦ ਹੋਏ ਨੇ ਜਾਂ ਸਾਡੇ ਜਿਹੜੇ ਦਸੋਂ ਪਿਤਾ ਜਿਹੋਣ ਦੇ ਘਰਾਂ ਦੇ ਹਾਲ ਦੇਖੋ ਕੀ ਆ ਕਈਆਂ ਦੇ ਲੈਂਟਰ ਟੁੱਟੇ ਇੱਟਾਂ ਢਈਆਂ ਖੰਡਰ ਆ ਪਰ ਜਲਾਲਉਦੀਨ ਮੁਹੰਮਦ ਅਕਬਰ ਦਾ ਮਹਿਲ ਅੱਜ ਵੀ ਉੱਥੇ ਫਤਿਹਪੁਰ ਸਿਰ ਲੋਕ ਦੇਖਣ ਜਾਂਦੇ ਆ ਇੱਕ ਇੱਟ ਨਹੀਂ ਹਿੱਲੀ ਉਹਦੇ ਵਿੱਚੋਂ ਪ੍ਰਾਪਤ ਬੰਦਾ ਹਿੱਲ ਗਿਆ ਨਾ ਖੰਡਰ ਵੀ ਹਿੱਲ ਗਿਆ ਉਹਦਾ ਉਹ ਤਾਂ ਮਹਿਲ ਸੁੰਸਾਨ ਬਿਆਹਬਾਨ ਕਬੂਤਰਾਂ ਦੇ ਟਹਿ ਟਹਿ ਕਰਕੇ ਬਿੱਠਾ ਕਰ ਜਾਂਦੇ ਆ ਕੁੱਤੇ ਬਿੱਲੇ ਆਂਦੇ ਸਸੂ ਕਰਕੇ ਚੱਲ ਜਾਂਦੇ ਆ ਮਹਿਲ ਹੈ ਪਰ ਸੁੰਸਾਨ ਹੈ ਇਤਿਹਾਸ ਹੀ ਰਹਿ ਗਿਆ ਤੂੰ ਯਾਦ ਰੱਖਿਓ ਸੁਧਰਜੋ ਸੁਧਰਜੋ ਨਾ ਗੰਦ ਪਾਓ